ਤਰਨਤਾਰਨ ਦੇ ਪਿੰਡ ਚੰਬਾਂ ਕਲਾਂ ਦੇ ਹਰਵਿੰਦਰ ਸਿੰਘ ਨਾਮਕ ਨੌਜਵਾਨ ਨੂੰ ਰੂਸੀ ਫੌਜ ਵੱਲੋਂ ਜੰਗ ਵਿੱਚ ਭੇਜਣ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਹਰਵਿੰਦਰ ਸਿੰਘ ਕਰੀਬ 1 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਰੂਸ ਗਿਆ ਸੀ, ਪਰ ਵੀਜ਼ੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਉਹ ਉੱਥੇ ਲੁਕ ਛਿਪ ਕੇ ਕੰਮ ਕਰਨ ਲੱਗ ਪਿਆ ਸੀ, ਜਿੱਥੇ ਉਸ ਨੂੰ ਇੱਕ ਏਜੰਟ ਮਿਲਿਆ ਜਿਸ ਵੱਲੋਂ ਮੋਟੀ ਤਨਖਾਹ ਦਾ ਲਾਲਚ ਦੇ ਕੇ ਹਰਵਿੰਦਰ ਨੂੰ ਰੂਸੀ ਫੌਜ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਹਰਵਿੰਦਰ ਅਤੇ ਹੋਰ ਮੁੰਡਿਆਂ ਨੂੰ ਕੁਝ ਦਿਨ ਦੀ ਟ੍ਰੇਨਿੰਗ ਦੇ ਕੇ ਰੂਸੀ ਫੌਜ ਵੱਲੋਂ ਉਹਨਾਂ ਨੂੰ ਰੂਸ ਯੂਕਰੇਨ ਜੰਗ ਵਿੱਚ ਲੜਨ ਲਈ ਭੇਜ ਦਿੱਤਾ ਗਿਆ। ਜੰਗ ਵਿੱਚ ਭੇਜੇ ਜਾਣ ਤੋਂ ਬਾਅਦ ਉਸ ਦੇ ਮਾਪਿਆਂ ਨੂੰ ਹਰਵਿੰਦਰ ਦੀ ਕੋਈ ਵੀ ਖਬਰਸਾਰ ਨਾ ਮਿਲਣ ਕਾਰਨ ਉਸ ਦੇ ਮਾਪੇ ਗਹਿਰੀ ਚਿੰਤਾ ਵਿੱਚ ਡੁੱਬੇ ਹੋਏ ਨੇ। ਹਰਵਿੰਦਰ ਦੇ ਮਾਪਿਆਂ ਨੇ ਦੱਸਿਆ ਕਿ ਥੋੜ੍ਹੀ ਜ਼ਮੀਨ ਹੋਣ ਕਾਰਨ ਉਹਨਾਂ ਵੱਲੋਂ ਰੋਜ਼ੀ ਰੋਟੀ ਖਾਤਰ ਉਸ ਨੂੰ ਕਰਜ਼ਾ ਚੁੱਕ ਕੇ 1 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਰੂਸ ਭੇਜਿਆ ਗਿਆ ਸੀ, ਪਰ 3 ਮਹੀਨੇ ਬਾਅਦ ਉਸ ਦੇ ਵੀਜ਼ੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਵੀਜ਼ੇ ਦੀ ਮਿਆਦ ਨਾ ਵਧਣ ਕਾਰਨ ਉਹ ਉੱਥੇ ਲੁਕ ਛਿਪ ਕੇ ਕੰਮ ਕਰਨ ਲੱਗ ਪਿਆ ਸੀ। ਇਸ ਦੌਰਾਨ ਉਸ ਨੂੰ ਇੱਕ ਏਜੰਟ ਮਿਲਿਆ ਜਿਸ ਨੇ ਧੋਖੇ ਨਾਲ ਹਰਵਿੰਦਰ ਨੂੰ ਜ਼ਿਆਦਾ ਤਨਖਾਹ ਦਾ ਲਾਲਚ ਦੇ ਕੇ ਫੌਜ ਵਿੱਚ ਭਰਤੀ ਕਰਵਾ ਦਿੱਤਾ। ਹਰਵਿੰਦਰ ਨੂੰ ਰੂਸੀ ਫੌਜ ਵੱਲੋਂ 15 ਦਿਨਾਂ ਦੀ ਟ੍ਰੇਨਿੰਗ ਦੇ ਕੇ ਉੱਥੋਂ ਦੇ ਫੌਜੀ ਅਧਿਕਾਰੀਆਂ ਵੱਲੋਂ ਉਸ ਨੂੰ ਰੂਸ ਯੂਕਰੇਨ ਜੰਗ ਵਿੱਚ ਲੜਨ ਲਈ ਭੇਜ ਦਿੱਤਾ ਗਿਆ ਹੈ। ਹਰਵਿੰਦਰ ਦੇ ਮਾਪਿਆਂ ਨੇ ਕਿਹਾ ਕਿ ਕਰੀਬ 3 ਮਹੀਨਿਆਂ ਤੋਂ ਹਰਵਿੰਦਰ ਦੀ ਉਹਨਾਂ ਨੂੰ ਕੋਈ ਖਬਰ ਸਾਰ ਨਾ ਹੋਣ ਕਾਰਨ ਉਸ ਦੀ ਸਲਾਮਤੀ ਨੂੰ ਲੈ ਕੇ ਚਿੰਤਤ ਨੇ। ਹਰਵਿੰਦਰ ਦੇ ਮਾਪਿਆਂ ਨੇ ਭਾਰਤ ਸਰਕਾਰ ਕੋਲੋਂ ਹਰਵਿੰਦਰ ਨੂੰ ਦੇਸ਼ ਵਾਪਸ ਲਿਆਉਣ ਲਈ ਮਦਦ ਦੀ ਅਪੀਲ ਕੀਤੀ ਹੈ।
ਮੁੰਡੇ ਦਾ ਨਾਂ ਮੇਰਾ ਨਾਂ ਜਸਵਿੰਦਰ ਸਿੰਘ ਹੈ ਜੀ, ਮੁੰਡੇ ਦਾ ਨਾਂ ਗਾੜੀ ਹਰਵਿੰਦਰ ਸਿੰਘ ਹੈ ਦੀ ਬੇਟੇ ਦਾ ਨਾਂ। ਉਹਨੂੰ ਭੇਜਿਆ ਸੀ ਸਟੱਡੀ ਵੀਜ਼ੇ ਤੇ ਰੂਸ ਦੇ ਵਿੱਚ ਪੜ੍ਹਾਈ ਵਾਸਤੇ, ਕੋਈ ਕੰਮ ਕਾਜ ਵਾਸਤੇ ਵੀ ਚਲੋ ਬੱਚਾ ਕੰਮ ਕਰੂਗਾ ਨਾਲੇ ਆਪਦੀ ਪੜ੍ਹਾਈ ਅੱਗੇ ਅੱਗੇ ਕਰੀ ਜਾਊਗਾ। ਉਹ ਏਜੰਟ ਨੇ ਇਹੋ ਜਿਹਾ ਧੋਖਾ ਕੀਤਾ ਜੀ, ਸਾਲ ਦਾ ਉਹਨਾਂ ਕਿਹਾ ਸੀ ਵੀ ਤੁਹਾਡਾ ਵੀਜ਼ਾ ਵਾ, ਉਹ ਪੈਸੇ 6 ਲੱਖ ਰੁਪਈਆ ਲਾਇਆ ਜੀ। ਉਹਨਾਂ ਨੇ ਸਾਨੂੰ 3 ਮਹੀਨੇ ਦਾ ਵੀਜ਼ਾ ਦਿੱਤਾ ਸੀ। ਮੁੜ ਕੇ ਬਥੇਰਾ ਜ਼ੋਰ ਲਾਇਆ ਏਜੰਟ ਨੂੰ ਵੀ ਅਸੀਂ ਇੰਨੇ ਗਰੀਬ ਆ ਵੀ ਸਾਡੇ ਤੂੰ ਹੈਲਪ ਕਰ ਵੀ ਅੱਗੇ ਵੀਜ਼ਾ ਫਿਰ ਸਾਲ ਦਾ ਤੂੰ ਕੀਤੀ ਗੱਲ, ਸਾਲ ਦੀ ਸਾਡੇ ਨਾਲ ਗੱਲ ਕਰ ਜੀ। ਉਹਨੇ 3 ਮਹੀਨੇ ਤੋਂ ਅੱਗੇ ਨਹੀਂ ਵੀਜ਼ਾ ਵਧਾਇਆ ਜੀ। ਉਹ ਮੁੰਡੇ ਤੇ ਮੁੜ ਕੇ ਕਾਲਜ ਜਾਣਾ ਛੱਡਤਾ ਜੀ। ਉਹ ਮੁੜ ਕੇ ਉੱਥੇ ਛੋਟੀ ਮੋਟੀ 2 ਨੰਬਰ ਦੇ ਵਿੱਚ ਨੌਕਰੀ ਕਰਨ ਡਿਆ ਪਿਆ ਕੋਈ। ਉਹ ਵੀ ਮੁੜ ਕੇ ਰੂਸ ਦੀ ਪੁਲਿਸ ਜਿੱਥੇ ਕਿਤੇ ਰੋਕਦੀ ਸੀ, ਕਦੀ 2000 ਲੈ ਲੈਂਦੀ ਸੀ, ਕਿਤੇ 5000 ਲੈ ਲੈਂਦੀ ਸੀ। ਉਹ ਮੁੜ ਕੇ ਜੀ ਉਹਨਾਂ ਕੀ ਕੀਤਾ, ਮੁੜ ਕੇ ਕੋਈ ਉੱਧਰ ਦਾ ਏਜੰਟ ਮਿਲਿਆ ਰੂਸ ਦੇ ਵਿੱਚ ਕੋਈ, ਉਹ ਵੀ ਆਪਣੇ ਹਿੰਦੂ ਪਰਿਵਾਰ ਚੋਂ ਹੀ। ਉਹਨੇ ਆਖਿਆ ਜੀ ਤੁਹਾਨੂੰ ਮੈਂ ਆਪਣਾ 2 ਲੱਖ ਸੈਲਰੀ ਆ ਤੇ 20 ਲੱਖ ਰੁਪਈਆ ਤੁਹਾਡੇ ਅਕਾਊਂਟ 'ਚ ਆ ਜਾਣਾ ਜਦੋਂ ਤੁਸੀਂ ਚੱਲ ਗਏ, ਜਦੋਂ ਤੁਸੀਂ ਆਪਣਾ ਆਰਮੀ ਜੁਆਇਨ ਕਰ ਲਈ। ਉਹ ਜਦੋਂ ਸਾਰ ਉਹਨਾਂ ਕੀਤਾ ਤੇ ਉਹਨਾਂ ਜਾ ਕੇ ਚਲੋ ਆਰਮੀ ਜੁਆਇਨ ਕਰ ਲਈ ਆ। 15 ਦਿਨ ਮੁੜ ਕੇ ਚਲੋ ਜੀ ਉਹਨਾਂ ਟ੍ਰੇਨਿੰਗ ਸਰ ਕੀਤੀ ਆ। ਉਹ ਮੁੜ ਕੇ ਜਿੱਥੇ ਇਲਾਕਾ ਜਿੱਤਿਆ ਸੀ ਤੇ ਉੱਥੇ ਟ੍ਰੇਨਿੰਗ ਕਰਕੇ ਤੇ ਉੱਥੇ ਮੁੜ ਕੇ ਸਰ ਲੈ ਕੇ ਅਗਲੇ ਬੰਨੇ ਉਹਨੂੰ ਫਰੰਟ ਲਾਈਨ ਤੇ ਲੈ ਕੇ ਮੁੰਡੇ ਨੂੰ ਲੜਨ ਵਾਸਤੇ ਜੀ। ਤੇ 3 ਮਹੀਨੇ ਹੋ ਗਏ ਆ ਸਰ, ਕੋਈ ਪਤਾ ਨਹੀਂ ਗਾ। ਹੁਣ ਅਸੀਂ ਇਹੋ ਹੀ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਸਾਡੇ ਬੱਚੇ ਦਾ ਕੋਈ ਵਾਪਸ ਲਿਆਂਦਾ ਜਾਵੇ, ਸਹੀ ਸਲਾਮਤ ਲਿਆਂਦਾ ਜਾਵੇ ਜਿਸ ਤਰ੍ਹਾਂ ਭੇਜਿਆ ਜੀ। ਵੀ ਇੰਨੇ ਅਸੀਂ ਗਰੀਬ ਹਾਂ ਜੀ, ਪੈਸੇ ਤਾਂ
ਕਰਜ਼ਾ ਚੁੱਕਿਆ? ਕਰਜ਼ਾ ਚੁੱਕਿਆ?
ਕਰਜ਼ਾ ਚੁੱਕਿਆ ਜੀ।